ਪਨੀਰ ਮੋਸਟਲੀ ਸਭ ਦਾ ਫੇਵਰੇਟ ਹੁੰਦਾ ਹੈ, ਸਪੈਸ਼ਲੀ ਬੱਚਿਆਂ ਦਾ ਤਾਂ ਬਹੁਤ ਜ਼ਿਆਦਾ ਫੇਵਰੇਟ ਹੁੰਦਾ ਹੈ। ਪਨੀਰ ਤੋਂ ਅਸੀਂ ਬਹੁਤ ਸਾਰੀਆਂ ਰੈਸਪੀ ਬਣਾਉਂਦੇ ਹਾਂ, ਬਹੁਤ ਸਾਰੇ ਅਲੱਗ-ਅਲੱਗ ਜੋ ਡਿਸ਼ਿਜ਼ ਹੈ ਪਨੀਰ ਤੋਂ ਬਣਾਈਆਂ ਜਾਂਦੀਆਂ ਨੇ। ਸੋ ਸਤਿ ਸ਼੍ਰੀ ਅਕਾਲ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ShahiPaneerRecipe। ਇਹ ਰੈਸਪੀ ਜਿਹੜੀ ਹੈ ਬਹੁਤ ਹੀ ਸਵਾਦਿਸ਼ਟ ਬਣਦੀ ਹੈ ਔਰ ਅਸੀਂ ਬਿਲਕੁਲ ਰੈਸਟੋਰੈਂਟ ਸਟਾਈਲ ਜਿਹੜਾ ਵਾ ਪਨੀਰ, ਆਪਾਂ ਸ਼ਾਹੀ ਪਨੀਰ ਘਰ ਬਣਾ ਕੇ ਤਿਆਰ ਕਰਾਂਗੇ। ਸੋ ਇਸ ਦੇ ਲਈ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਦੋ ਬਿਗ ਸਾਈਜ਼ ਦੇ ਪਿਆਜ਼, ਤਿੰਨ ਟਮਾਟਰ, ਦਸ ਤੋਂ ਬਾਰਾਂ ਕਾਜੂ, ਚੌਦਾਂ ਤੋਂ ਪੰਦਰਾਂ ਲਸਣ ਦੀ ਕਲੀਆਂ, ਇੱਕ ਇੰਚ ਅਦਰਕ ਦਾ ਟੁਕੜਾ, ਦੋ ਲਾਲ ਮਿਰਚਾਂ, ਅੱਧੀ ਕੌਲੀ ਦਹੀਂ ਦੀ, ਅੱਧੀ ਕੌਲੀ ਮਲਾਈ ਦੀ ਔਰ ਕੁਝ ਖੜੇ ਮਸਾਲੇ, ਦੋ ਮੋਟੀ ਇਲਾਇਚੀ, ਚਾਰ ਲੌਂਗ, ਚਾਰ ਪੰਜ ਕਾਲੀ ਮਿਰਚ, ਦੋ ਛੋਟੀਆਂ ਇਲਾਇਚੀਆਂ। ਹੁਣ ਅਸੀਂ ਕੜਾਈ ਜਿਹੜੀ ਹੈ ਗੈਸ 'ਤੇ ਰੱਖ ਦਿੱਤੀ ਹੈ। ਕੜਾਈ ਥੋੜ੍ਹੀ ਜਿਹੀ ਗਰਮ ਹੋ ਗਈ ਹੈ। ਹੁਣ ਅਸੀਂ ਸਰ੍ਹੋਂ ਦਾ ਤੇਲ ਪਾਵਾਂਗੇ ਇਹਦੇ ਵਿੱਚ। ਸਰ੍ਹੋਂ ਦਾ ਤੇਲ ਸਿਰਫ ਆਪਾਂ ਇੱਕ ਚਮਚ ਲਵਾਂਗੇ। ਤੇਲ ਗਰਮ ਹੋ ਚੁੱਕਿਆ ਹੈ। ਹੁਣ ਅਸੀਂ ਅੱਧਾ ਚਮਚ ਜ਼ੀਰਾ ਪਾਵਾਂਗੇ ਇਹਦੇ ਵਿੱਚ। ਜ਼ੀਰਾ ਥੋੜ੍ਹਾ ਜਿਹਾ ਭੁੱਜੇਗਾ ਤੇ ਆਪਾਂ ਇਹਦੇ ਵਿੱਚ ਲਸਣ ਪਾਵਾਂਗੇ, ਲਸਣ ਦੇ ਨਾਲ ਹੀ ਅਦਰਕ। ਫਿਰ ਇਹਨੂੰ ਅਸੀਂ ਥੋੜ੍ਹਾ ਜਿਹਾ ਹਿਲਾ ਲਾਂਗੇ। ਇਹਨੂੰ ਥੋੜ੍ਹਾ ਜਿਹਾ ਅਸੀਂ ਸੇਕ ਲਵਾ ਲੈਂਦੇ ਹਾਂ, ਦੋ ਤਿੰਨ ਮਿੰਟ ਅਸੀਂ ਇਸ ਨੂੰ ਸੇਕ ਲਵਾ ਲਾਂਗੇ ਔਰ ਇਸ ਦੇ ਨਾਲ ਹੀ ਆਪਾਂ ਖੜੇ ਮਸਾਲੇ ਪਾ ਦਾਂਗੇ ਸਾਰੇ। ਥੋੜ੍ਹਾ ਜਿਹਾ ਸੇਕ ਲੱਗ ਗਿਆ ਮਸਾਲੇ ਨੂੰ, ਫਿਰ ਅਸੀਂ ਪਿਆਜ਼ ਪਾ ਦਾਂਗੇ, ਨਾਲ ਹੀ ਲਾਲ ਮਿਰਚ ਪਾ ਦੇਵਾਂਗੇ। ਥੋੜ੍ਹਾ ਜਿਹਾ ਇਸ ਨੂੰ ਹਿਲਾ ਕੇ ਪੱਕਣ ਦੇਵਾਂਗੇ, ਦੋ ਚਾਰ ਮਿੰਟ ਇਸ ਨੂੰ ਅਸੀਂ ਪੱਕਣ ਦੇਵਾਂਗੇ। ਫਿਰ ਜਦੋਂ ਥੋੜ੍ਹਾ ਮਸਾਲਾ ਬਰਾਊਨ ਹੋ ਜਾਏਗਾ, ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾ ਹੁਣ ਅਸੀਂ ਟਮਾਟਰ ਪਾ ਕੇ ਨਾਲ ਹੀ ਕਾਜੂ ਪਾ ਦਾਂਗੇ। ਕਾਜੂ ਔਰ ਟਮਾਟਰ ਦੋਨੋਂ ਪਾ ਕੇ ਇਸ ਨੂੰ ਥੋੜ੍ਹਾ ਦੇਰ ਹਿਲਾਵਾਂਗੇ। ਇੱਕ ਕੱਪ ਅਸੀਂ ਪਾਣੀ ਪਾ ਦਾਂਗੇ। ਪਾਣੀ ਨਾਲ ਕੀ ਹੋਏਗਾ ਕਿ ਸਾਡਾ ਜਿਹੜਾ ਇਹ ਮਸਾਲਾ ਹੈ ਇਹ ਸੋਫਟ ਹੋ ਜਾਏਗਾ ਔਰ ਸਾਨੂੰ ਪੀਸਣ ਵਿੱਚ ਥੋੜ੍ਹੀ ਆਸਾਨੀ ਹੋਏਗੀ। ਹੁਣ ਅਸੀਂ ਇਸ ਨੂੰ ਮਿਕਸਰ ਦੇ ਜਾਰ ਵਿੱਚ ਪਾ ਲਾਂਗੇ ਔਰ ਇਹਨੂੰ ਪੀਸ ਲਵਾਂਗੇ। ਸਾਡੀ ਇਹ ਦੇਖੋ ਗ੍ਰੇਵੀ ਜਿਹੜੀ ਹੈ ਬਿਲਕੁਲ ਸਮੂਥ ਬਣ ਕੇ ਤਿਆਰ ਹੋ। ਇਸ ਗ੍ਰੇਵੀ ਨੂੰ ਆਪਾਂ ਡਾਇਰੈਕਟ ਨਹੀਂ ਯੂਜ਼ ਕਰਾਂਗੇ, ਇਸ ਨੂੰ ਅਸੀਂ ਪਹਿਲਾਂ ਛਾਣ ਲਵਾਂਗੇ। ਸੋ ਸਾਰੀ ਗ੍ਰੇਵੀ ਆਪਾਂ ਇਸ ਤਰ੍ਹਾਂ ਛਾਣ ਲਵਾਂਗੇ, ਕਿਉਂਕਿ ਸਾਨੂੰ ਜਿਹੜੀ ਗ੍ਰੇਵੀ ਹੈ ਉਹ ਸਾਨੂੰ ਸਬਜ਼ੀ ਵਾਸਤੇ ਬਿਲਕੁਲ ਸਮੂਥ ਗ੍ਰੇਵੀ ਤਾਂ ਹੀ ਮਿਲੇਗੀ ਅਗਰ ਅਸੀਂ ਇਸ ਨੂੰ ਛਾਣ ਕੇ ਤਿਆਰ ਕਰਾਂਗੇ। ਸ਼ਾਹੀ ਪਨੀਰ ਵਾਸਤੇ ਸਾਨੂੰ ਗ੍ਰੇਵੀ ਜਿਹੜੀ ਹੈ ਬਿਲਕੁਲ ਸਮੂਥ ਚਾਹੀਦੀ ਹੈ। ਸਮੂਥ ਗ੍ਰੇਵੀ ਨਾਲ ਹੀ ਸਾਡਾ ਜਿਹੜਾ ਸ਼ਾਹੀ ਪਨੀਰ ਬਿਲਕੁਲ ਮਲਾਈ ਵਰਗਾ ਬਣੇਗਾ। ਸੋ ਛਾਣਨ ਤੋਂ ਬਾਅਦ ਜਿਹੜਾ ਸਾਡਾ ਥਿਕ ਪੇਸਟ ਬਚੇਗਾ ਉਸ ਨੂੰ ਅਸੀਂ ਵੇਸਟ ਨਹੀਂ ਕਰਾਂਗੇ। ਉਹ ਥਿਕ ਪੇਸਟ ਸਾਰਾ ਅਸੀਂ ਕਿਸੇ ਹੋਰ ਸਬਜ਼ੀ ਵਾਸਤੇ ਯੂਜ਼ ਕਰ ਸਕਦੇ ਹਾਂ। ਸੋ ਸਾਰੀ ਗ੍ਰੇਵੀ ਅਸੀਂ ਛਾਣ ਲਈ ਹੈ। ਹੁਣ ਅਸੀਂ ਕੜਾਈ ਵਿੱਚ ਦੋ ਚਮਚ ਤੇਲ ਲਵਾਂਗੇ। ਤੇਲ ਥੋੜ੍ਹਾ ਗਰਮ ਹੋ ਜਾਏਗਾ ਤੇ ਉਹਦੇ ਵਿੱਚ ਆਪਾਂ ਅੱਧਾ ਚਮਚ ਹਿੰਗ ਦਾ ਪਾਵਾਂਗੇ।
ਔਰ ਨਾਲ ਹੀ ਜੋ ਆਪਾਂ ਗ੍ਰੇਵੀ ਗ੍ਰਾਈਂਡ ਕਰਕੇ ਤਿਆਰ ਕੀਤੀ ਹੋਈ ਹੈ, ਉਹ ਸਾਰੀ ਗ੍ਰੇਵੀ ਆਪਾਂ ਕੜਾਹੀ ਵਿੱਚ ਪਾ ਦੇਵਾਂਗੇ। ਗ੍ਰੇਵੀ ਵਿੱਚ ਅਸੀਂ ਚਮਚ ਦਾ ਚੌਥਾ ਹਿੱਸਾ ਹਲਦੀ, ਅੱਧਾ ਚਮਚ ਲਾਲ ਕਸ਼ਮੀਰੀ ਮਿਰਚ, ਇਸ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਘੋਲ ਲਵਾਂਗੇ। ਫਿਰ ਇਸ ਨੂੰ ਆਪਾਂ ਗ੍ਰੇਵੀ ਵਿੱਚ ਪਾ ਦਾਂਗੇ। ਇਸ ਤਰ੍ਹਾਂ ਪਾਣੀ ਵਿੱਚ ਮਸਾਲੇ ਘੋਲ ਕੇ ਪਾਉਣ ਨਾਲ ਸਾਡੇ ਜਿਹੜੇ ਮਸਾਲੇ ਆ ਉਹ ਥੱਲੇ ਨਹੀਂ ਲੱਗਣਗੇ। ਸੋ ਇਸ ਨੂੰ ਹਿਲਾਉਂਦੇ ਹੋਏ ਬਾਅਦ ਵਿੱਚ ਅਸੀਂ ਇਸ ਨੂੰ ਥੋੜ੍ਹੀ ਦੇਰ ਲਈ ਪੰਜ ਤੋਂ ਸੱਤ ਮਿੰਟ ਪਕਾਵਾਂਗੇ ਔਰ ਢੱਕ ਕੇ ਰੱਖ ਦੇਵਾਂਗੇ। ਗ੍ਰੇਵੀ ਸਾਡੀ ਥੋੜ੍ਹੀ ਥਿੱਕ ਹੋ ਗਈ ਹੈ। ਹੁਣ ਜਿਹੜਾ ਅਸੀਂ ਦਹੀਂ ਲਿਆ ਸੀ ਅੱਧੀ ਕੌਲੀ, ਉਹ ਦਹੀਂ ਵਿੱਚ ਅਸੀਂ ਐਡ ਕਰ ਦਾਂਗੇ ਔਰ ਦਹੀਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦਹੀਂ ਐਡ ਕਰਨ ਨਾਲ ਸਾਡੀ ਗ੍ਰੇਵੀ ਜਿਹੜੀ ਹੈ ਹੋਰ ਜ਼ਿਆਦਾ ਵਧੀਆ ਥਿੱਕ ਹੋ ਜਾਏਗੀ ਔਰ ਸ਼ਾਹੀ ਪਨੀਰ ਬਹੁਤ ਹੀ ਸਵਾਦਿਸ਼ਟ ਬਣੇਗਾ। ਸੋ ਹੁਣ ਅਸੀਂ ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧਾ ਚਮਚ ਅਸੀਂ ਗਰਮ ਮਸਾਲਾ ਪਾਵਾਂਗੇ। ਦੋਨੋਂ ਚੀਜ਼ਾਂ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਸ਼ਾਹੀ ਪਨੀਰ ਥੋੜ੍ਹਾ ਖੱਟਾ ਮਿੱਠਾ ਹੁੰਦਾ ਹੈ ਟੇਸਟ ਵਿੱਚ, ਥੋੜ੍ਹਾ ਮਿਠਾਸ ਹੁੰਦੀ ਹੈ। ਇਹਦੇ ਵਿੱਚ ਮੈਂ ਡੇਢ ਚਮਚ ਜਿਹੜਾ ਹੈ ਉਹ ਚੀਨੀ ਦਾ ਪਾਇਆ ਹੈ ਤਾਂ ਕਿ ਸ਼ਾਹੀ ਪਨੀਰ ਵਿੱਚ ਥੋੜ੍ਹੀ ਮਿਠਾਸ ਆਵੇ। ਹੁਣ ਅਸੀਂ ਇਹਦੇ ਵਿੱਚ ਪਨੀਰ ਦੇ ਜਿਹੜੇ ਟੁਕੜੇ ਕੱਟੇ ਹੋਏ ਸੀ ਉਹ ਪਾ ਦਾਂਗੇ। ਪਨੀਰ ਤੁਸੀਂ ਘਰ ਵਿੱਚ ਵੀ ਬਣਾ ਸਕਦੇ ਹੋ ਅਤੇ ਬਾਜ਼ਾਰੋਂ ਵੀ ਲੈ ਸਕਦੇ ਹੋ। ਮੈਂ ਸ਼ਾਹੀ ਪਨੀਰ ਬਣਾਉਣ ਵਿੱਚ ਲਈ ਘਰ ਹੀ ਪਨੀਰ ਬਣਾਇਆ ਸੀ। ਹੁਣ ਗ੍ਰੇਵੀ ਵਿੱਚ ਮੈਂ ਅੱਧੀ ਕੌਲੀ ਜਿਹੜੀ ਮਲਾਈ ਦੀ ਲਈ ਸੀ ਉਹ ਵਿੱਚ ਐਡ ਕਰ ਦੇਵਾਂਗੀ। ਮਲਾਈ ਐਡ ਕਰਕੇ ਅੱਛੀ ਤਰ੍ਹਾਂ ਇਸ ਨੂੰ ਹਿਲਾ ਦਾਂਗੇ। ਤੁਸੀਂ ਬਾਜ਼ਾਰ ਵਾਲੀ ਕਰੀਮ ਵੀ ਲੈ ਸਕਦੇ ਹੋ ਔਰ ਘਰ ਵਿੱਚ ਜੋ ਦੁੱਧ ਤੋਂ ਮਲਾਈ ਲਾਈ ਹੁੰਦੀ ਉਹ ਵੀ ਲੈ ਸਕਦੇ ਹੋ। ਇਸ ਤੋਂ ਬਾਅਦ ਮੈਂ ਅੱਧਾ ਚਮਚ ਡਰਾਈਡ ਮੇਥੀ ਪਾਈ ਹੈ। ਡਰਾਈਡ ਮੇਥੀ ਪਾਉਣ ਨਾਲ ਬਹੁਤ ਹੀ ਜ਼ਿਆਦਾ ਵਧੀਆ ਫਲੇਵਰ ਆਉਂਦਾ ਹੈ, ਬਹੁਤ ਟੇਸਟ ਬਣਦੀ ਹੈ ਸਬਜ਼ੀ। ਦੋ ਤੋਂ ਤਿੰਨ ਮਿੰਟ ਹੋਰ ਇਸ ਸਬਜ਼ੀ ਨੂੰ ਪਕਾਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਸ਼ਾਹੀ ਪਨੀਰ ਦੀ ਸਬਜ਼ੀ ਬਣ ਕੇ ਸਾਡੀ ਤਿਆਰ ਹੈ। ਦੇਖਣ ਵਿੱਚ ਹੀ ਬਹੁਤ ਸੋਹਣੀ ਲੱਗਦੀ ਪਈ ਹੈ। ਇਹ ਸਬਜ਼ੀ ਤੁਸੀਂ ਰੋਟੀ ਨਾਲ ਵੀ ਖਾ ਸਕਦੇ ਹੋ, ਤੰਦੂਰੀ ਰੋਟੀ ਨਾਲ ਵੀ ਖਾ ਸਕਦੇ ਹੋ, ਚਾਵਲ ਨਾਲ ਵੀ ਲੈ ਸਕਦੇ ਹੋ। ਇਹ ਸਬਜ਼ੀ ਬਹੁਤ ਜ਼ਿਆਦਾ ਸਵਾਦਿਸ਼ਟ ਬਣਦੀ ਹੈ, ਬਿਲਕੁਲ ਰੈਸਟੋਰੈਂਟ ਸਟਾਈਲ ਬਣਦੀ ਹੈ ਜੋ ਤੁਸੀਂ ਹੋਟਲ ਜਾਂ ਰੈਸਟੋਰੈਂਟ 'ਚ ਖਾਂਦੇ ਹੋ। ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ, ਮੈਨੂੰ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਹ ਸ਼ਾਹੀ ਪਨੀਰ ਦੀ ਰੈਸਪੀ ਘਰ ਵਿੱਚ ਕਿਸ ਤਰ੍ਹਾਂ ਬਣਾਉਂਦੇ ਹੋ।
ਸੱਚ ਵਿੱਚ ਇਹ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਸੋ ਤਦ ਤੱਕ ਮੇਰੀ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰਨਾ, ਕਮੈਂਟ ਵੀ ਕਰਨਾ ਔਰ ਸ਼ੇਅਰ ਕਰਨਾ ਔਰ subscribe to my channel. Bye bye. Thank you for everyone for watching my video.